ਮਰਸਰ ਸ਼ਹਿਰ ਚ ਹੈ ਆ ਬਚਾਰੀ ਗਰੀਬ ਮਾਤਾ ਹੈ ਇਹਦਾ ਨੀਲਾ ਕਾਰਡ ਆ ਮਾਤਾ ਦੇ ਗੋ ਆ ਆ ਮਾਤਾ ਦਾ ਨੀਲਾ ਕਾਰਡ ਬਣਾਇਆ ਤੁਹਾਡਾ ਕਾਰਡ ਕਿਦੋਂ ਦਾ ਕਟਿਆ ਜਦੋਂ ਤੋਂ ਹੀ ਖਲੋਤੇ ਜਦੋਂ ਬੈਠੇ 5 ਸਾਲ ਹੋ ਗਏ ਅੱਜ ਸੇ ਅੱਛਾ ਤੇ ਰੋਟੀ ਮਾਤਾ ਕਿਦ ਤਰ੍ਹਾਂ ਚੱਲਦੀ ਹੈ ਕਹਿੰਦੇ ਬਾਦਲ ਸਾਹਿਬ ਨੇ ਬਣਾਇਆ ਸੀ ਉਹਦੇ ਬਾਅਦ ਦੂਜੀ ਸਰਕਾਰ ਆ ਕੇ ਕੱਟਤਾ ਆਤ ਹਲਾਤਾ ਹੁਣ ਮਾਤਾ ਵਿਚਾਰੀ ਗਰੀਬ ਹੈ ਇਹਦਾ ਇਹਦੇ ਕੋਈ ਹੋਰ ਕੋਈ ਸਾਧਨ ਹੈ ਨਹੀਂ ਵਿਚਾਰੀ ਰੋ ਵੀ ਰਹੀ ਹੈ ਆ ਤਾਂ ਹਾਲਾਤ ਹੈ ਥੋੜੇ ਕੀ ਕਰਨਗੇ ਕਿਸ ਤਰੀਕੇ ਨਾਲ ਮੈਂ ਮੈਂ ਉਹੀ ਹੈਰਾਨ ਐ ਮੈਂ ਆ ਆਖੀ ਤੇ ਥੋੜਾ ਇਹਨਾਂ ਦਾ ਵੀ ਕਾਰਡ ਟੱਡਾ ਥੋੜਾ ਵੀ ਥੋੜਾ ਇਧਰ ਆਇਓ ਇਧਰ ਆਇਓ ਇਧਰ ਆਇਓ ਆਜ ਆ ਵੀ ਹਾਂਜੀ ਇਹਨਾਂ ਦਾ ਵੀ ਕਾਰਡ ਕੱਟਿਆ ਗਿਆ ਆਪ ਜਰੋਗਰੀ ਜਦੋਂ ਜਾਣੇ ਆ ਉਹ ਕਹਿੰਦੇ ਪਿੱਛੋਂ ਕੱਟੇ ਗਏ ਆ ਪਿੱਛੋਂ ਕੱਟੇ ਗਏ ਆ 30 ਰੁਪਏ 35 ਰੁਪਏ ਕਿਲੋ ਆਟਾ ਵਾ ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ ਆਟਾ ਲਿਆਵਾਂਗੇ ਦਾਲ ਹਾਂਜੀ ਇਹ ਬਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹਨਾਂ ਨਾਲ ਕੱਟੇ ਗਏ ਹਾਂਜੀ ਰੋਟੀ ਖਾਣੀ ਹੈ ਨਾ ਅਸੀਂ ਗਰੀਬਾਂ ਨੇ ਸਮੱਸਿਆ ਕੀ ਹੈ ਜੀ ਸਮੱਸਿਆ ਕੀ ਹੈ ਬਗੈਰ ਦੇਖੇ ਸਮਝੇ ਐ ਸਰਕਾਰ ਨੇ ਕਾਰਡ ਕੱਟਤੇ ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ 40% ਕਾਰਡ ਕੱਟ ਦਿਓ ਤੇ ਦਫ਼ਤਰ ਚ ਬਹਿ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ ਕੁਝ ਕਰਨਗੇ ਤਾਂ ਆ ਹਾਲਾਤ ਬਣੇ ਪਈ ਹੈ ਕੱਲੇ ਇੱਥੇ ਨਹੀਂ ਜਿੱਥੇ ਵੀ ਮੈਂ ਜਾਣਾ ਮਾ ਪਿੰਡਾਂ ਜਾਣਾ ਮੰਡੀਆਂ ਜਾਣਾ ਗਰੀਬ ਆਉਂਦੇ ਆ ਵਿਚਾਰੇ ਹੁਣ ਇਹਨਾਂ ਨੂੰ ਇਹ ਦੇਖ ਮਾਤਾ ਦੇ ਥੋੜੇ ਸਾਹਮਣੇ ਆ ਕੋਈ ਐਸ ਮਾਤਾ ਦੇ ਕਾਰਡ ਕੱਟਤਾ ਜਿਹੜੀ ਵਿਚਾਰੀ ਕੋਲ ਕੋਈ ਸਾਧਨ ਹੀ ਨਹੀਂ ਹੈ ਤੇ ਫਿਰ ਸਰਕਾਰ ਦੇ ਅਫਸਰ ਕਿਉਂ ਕੱਟ ਰਿਹਾ ਕੀ ਲੱਗਦਾ ਮੁੱਖ ਮੰਤਰੀ ਆਮ ਲੋਕਾਂ ਦੀ ਬੁਸ਼ਹਲਤ ਮੁੱਖ ਮੰਤਰੀ ਮੁੱਖ ਮੰਤਰੀ ਜਮਾਈ ਜਨਤਾ ਤੋਂ ਬਹੁਤ ਅਲੱਗ ਹੈ ਉਹ ਇੰਨਾ ਦੂਰ ਚਲਾ ਗਿਆ 24 ਘੰਟੇ ਕੇਜਰੀਵਾਲ ਦੇ ਮਗਰ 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 ਚਲਾ ਗਿਆ ਕਿ ਹੁਣ ਉਹਨੂੰ ਪਤਾ ਹੀ ਨਹੀਂ ਸੂਬੇ ਚ ਹੋ ਕੀ ਰਿਹਾ ਹੈ ਹਾਲਾਤ ਐ ਜੇ ਬੜਿਆ ਵਿਚਾਰੇ ਗਰੀਬ ਆ ਦੇਖੋ ਵਿਚਾਰਾ ਥੋੜਾ ਵੀ ਕੱਟਦਾ ਪੁੱਛੋ ਜੀ ਮਾਤਾ ਨੂੰ ਪੁੱਛੋ ਹਾਂ ਹੁਣ ਆ ਵਿਚਾਰੇ ਗਰੀਬ ਆ ਇਧਰ ਆਇਓ ਜੀ ਥੋੜਾ ਨਾਂ ਕੀ ਹੈ ਜੀ ਸੰਤ ਸਿੰਘ ਬਸੰਤ ਸਿੰਘ ਆ ਬਸੰਤ ਸਿੰਘ ਜੀ ਦਾ ਕਾਰਡ ਹੈ ਆ ਵੀ ਕੱਟਿਆ ਪਿਆ ਹੁਣ ਤੁਹਾਨੂੰ ਕੋਈ ਆਟਾ ਦਾਲਤ ਕੁਛ ਨਹੀਂ ਆਉਂਦਾ ਕੁਛ ਨਹੀਂ ਨਹੀਂ ਹੁਣ ਹੁਣ ਜੀਵਨ ਕਿਵੇਂ ਹੁੰਦਾ ਫਿਰ ਗੁਜ਼ਾਰਾ ਹੋਵੇ ਦਿਹਾੜੀ ਦਾ ਪੈਣਾ ਹੁੰਦਾ ਕਿਸੇ ਵੇਲੇ ਲੱਗੀ ਕਿਸੇ ਵੇਲੇ ਨਹੀਂ ਲੱਗਦੀ ਦਿਹਾੜੀ ਮਾਤਾ ਸਾਹਿਬੀ ਜੀ ਮਾਤਾ ਤਾਂ ਡਾਕਟਰਾਂ ਨਾਲ ਮਾਗਨ ਸਾਹਿਬ ਦੇ ਵੀ ਜਿਆਦੇ ਨਾਲ ਹੀ ਹੁੰਦਾ ਸੀ ਕੰਮ ਉਹਨਾਂ ਨੂੰ ਉਹ ਲੋਕ ਉਹਨਾਂ ਬੇਕਾਕੇ ਉਦੋਂ ਰਾਰ ਸੀ ਉਹਨਾਂ ਹਰ ਇੱਕ ਚੀਜ਼ ਮਿਲਦੀ ਹੁਣ ਨਹੀਂ ਮਿਲਦੀ ਸਾਡਾ ਵੀ ਟੋਡੇ ਵੀ ਕੱਟੇ ਆ ਇਹਨਾਂ ਦਾ ਵੀ ਦੇਖੋ ਕਿਦੋਂ ਕਾਂਗਰਸ ਇਹ ਨਾ ਉਦੋਂ ਸਾਡੇ ਕਬਜ਼ਾ ਕੀਤਾ ਕਾਂਗਰਸ ਨੇ ਆ ਸਾਰੇ ਆ ਦੇਖੋ ਇਹਨਾਂ ਦਾ ਵੀ ਆ ਵੇ ਮਾਤਾ ਸਾਹਿਬ ਬਹੁਤ ਸੋਚਿਆ ਜਾਂਦਾ ਸੀ ਗਰੀਬ ਪਰਿਵਾਰਾਂ ਦਾ ਪਰ ਇਹ ਗਰੀਬ ਪਰਿਵਾਰ ਸਰਕਾਰ ਉੱਤਰ ਆਏ ਬੇਸਿਕਲੀ ਕੀ ਹੈ ਇਹ ਆ ਜਿਹੜੇ ਸਰਕਾਰ ਪਹਿਲੇ ਕੈਪਟਨ ਸਾਹਿਬ ਆਏ ਤੇ ਹੁਣ ਆ ਗਏ ਆ ਇਹਨਾਂ ਨੇ ਇਕੱਲੇ ਝੂਠ ਬੋਲੇ ਤੇ ਸਰਕਾਰ ਬਣਾਈ ਉਹਨਾਂ ਦਾ ਨਿਸ਼ਾਨਾ ਸੀ ਸਰਕਾਰ ਬਣਾਉਣਾ ਰਾਜ ਕਰਨਾ ਸੇਵਾ ਕਰਨਾ ਨਹੀਂ ਹਜ਼ਾਰਾਂ ਲੋਕਾਂ ਦੇ ਹੁਣ ਮੈਂ ਤੁਹਾਨੂੰ ਅੱਜ ਤੁਹਾਨੂੰ ਤੁਸੀਂ ਪਿੰਡਾਂ ਚਲੇ ਜਾਓ ਗਰੀਬਾਂ ਦੇ ਘਰੇ ਚਲੇ ਜਾਓ ਬਿਜਲੀ ਦੇ ਬਿੱਲ ਕਹਿੰਦੇ ਨਾ ਫ੍ਰੀ ਬਿਜਲੀ ਹੈ ਮੈਂ ਤੁਹਾਨੂੰ ਹਜ਼ਾਰਾਂ ਬਿੱਲ ਦੇ ਹਕਾ ਦਨਾ ਜਿਹੜੇ ਗਰੀਬਾਂ ਦੇ ਘਰਾਂ ਜਿਹਨਾਂ ਨੂੰ ਕਹਿੰਦੇ ਫ੍ਰੀ ਬਿਜਲੀ ਦਿੱਤੀ ਹੈ ਉਹਨਾਂ ਦੇ ਬਿੱਲ 18000 20000 ਐਜੇ ਬਿੱਲ ਆਇਆ ਸੋ ਆ ਸਾਰਾ ਝੂਠ ਹੈ ਸਾਨੂੰ 5500 ਰੁਪਏ ਆਇਆ ਜੀ ਹੁਣ 55 ਮਸਲਾ ਹੱਲ ਸਮਝਦੇ ਕਿ ਪਾਰਟੀ ਮਸਲਾ ਵੀ ਐਂ ਕਰਿਓ ਮਾਲ ਸਾਹਿਬ ਮੈਨੂੰ ਇਹਨਾ ਫੋਟੋਕਾਪੀ ਦਿਓ ਆਪਣਾ ਆ ਲੈ ਕੇ ਨਾ ਜੋਸੀ ਸਾਹਿਬ ਆਪਾਂ ਲਿਸਟ ਬਣਾ ਲਈਏ ਤੇ ਆ ਸਾਰੇ ਬੰਦੇ ਲਿਸਟ ਬਣਾ ਕੇ ਆਪਾਂ ਮੈਂ ਡੀਸੀ ਤੇ ਮਗਰ ਪੈਕੇ ਇਹਨਾਂ ਬਹਾਲ ਕਰਾਉਣੇ ਆ ਮਾਲ ਸਾਹਿਬ ਸਿਆਸਤ ਕੀਤੀ ਜਾ ਰਹੀ ਹੈ ਬਿਗੈਰ ਸੋਚੇ ਸਮਝੇ ਬਿਗੈਰ ਦੇਖੇ ਫੈਸਲੇ ਕੀਤੇ ਜਾ ਰਹੇ ਆ ਬਿਗੈਰ ਰੀਪ੍ਰੋਕਸ਼ਨ ਦੇਖੇ ਫੈਸਲੇ ਦਾ ਮਤਲਬ ਹੈ ਕੋਈ ਇਨਵੈਸਟੀਗੇਸ਼ਨ ਨਹੀਂ ਕੁਛ ਨਹੀਂ ਕਹਤਾ ਕਿ ਸਾਡਾ ਕਿਉਂਕਿ ਇੰਨਾ ਬਜਟ ਵੱਧ ਗਿਆ 800 ਰੁਪਿਆ 800 ਕਰੋੜ ਰੁਪਏ ਇਛਤਿਆਰਾਂ ਤੇ ਲਾ ਰਿਹਾ ਹੈ ਪੈਸਾ ਚਾਹੀਦਾ ਸੀ ਤੇ ਇਸ ਕਰਕੇ ਕਹਿੰਦੇ ਕਾਰਡ ਕੱਟ ਦਿਓ ਹੁਣ ਪੈਨਸ਼ਨਾਂ ਵੀ ਕੱਟੀਆਂ ਹੈ ਸ਼ਗਨ ਤਾਂ ਆ ਹੀ ਨਹੀਂ ਰਹੇ ਨੀਲੇ ਕਾਰਡ ਵੀ ਕੱਟ ਤੇ ਜਿਹੜੇ ਅਸੀਂ ਜਿਹੜੇ ਅਸੀਂ ਸਾਈਕਲ ਹੁਣ ਹੁਣੇ ਮਾਂ ਦਾ ਦੱਸਿਆ ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦਾ ਉਹ ਵੀ ਦਿੱਤਣੀਆਂ ਕੱਟ ਦਿੰਦਾ ਸੋ ਜਿਹੜਾ ਬੇਸਿਕਲੀ ਮਾਨਸਾ ਦੇ ਵਿੱਚ ਇੱਕ ਨਹੀਂ ਮਾਨਸਾ ਦੇ ਵਿੱਚ ਮਾਨਸਾ ਅੱਜ ਕੱਲ ਮਾਨਸਾ ਅੱਜ ਕੱਲ ਗੁਰਦੁਆਰੇ ਫਿਰ ਪੁਲਿਸ ਵੱਲ ਗਈ ਪੁਲਿਸ ਟਾਪੀ ਕੋਠਾ 잡ਦੀ ਪਈ ਇਹ ਗਰੰਟੀ ਦਾ ਮਾਰ ਕੁਝ ਕੀਤੀ ਜਾਂਦੀ ਜਦੋਂ ਸਰਕਾਰੀ ਐਜੀ ਨਿਕੰਮੀ ਹੋਏ ਨਾ ਜਿਹਨੂੰ ਮਰਿਆਦਾ ਦਾ ਪਤਾ ਹੋਏ ਚਦਾ ਪੀ ਕੇ ਜਿਹੜਾ ਮੁੱਖ ਮੰਤਰੀ ਆਪ ਗੁਰੂ ਘਰ ਚਲੇ ਜਾਂਦਾ ਹੈ ਤਾਂ ਕੀ ਉਮੀਦ ਕਰ ਸਕਦੇ ਹਾਂ ਇਹਨੂੰ ਸਾਰਾ ਕੁਝ ਭੁਗਤਣਾ ਪੈਣਾ ਆ ਸੋਚਦਾ ਹੈ ਕਿ ਮੈਂ ਮੁੱਖ ਮੰਤਰੀ ਐ ਮੁੱਖ ਮੰਤਰੀ ਉਦੋਂ ਤੱਕ ਹੀ ਐ ਜਦੋਂ ਤੱਕ ਲੋਕ ਚਾਹੁੰਦੇ ਐ ਤੁਸੀਂ ਐਕਚੁਅਲੀ ਪਾਰਲੀਮੈਂਟ 'ਚ ਦੇਖ ਲਓ ਕੀ ਹੋਣਾ ਇਹਦਾ